ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਜਦੋਂ ਤੋਂ ਸੂਬੇ ਦੀ ਬਾਗਡੋਰ ਸੰਭਾਲੀ ਹੈ, ਉਦੋਂ ਤੋਂ ਹੀ ਖੇਡਾਂ ਨੂੰ ਹੋਰ ਉੱਚਾ ਚੁੱਕਣ ਵਾਸਤੇ ਵਿਸ਼ੇਸ਼ ਯਤਨ ਕੀਤੇ ਗਏ ਹਨ ਅਤੇ ਪਿੰਡਾਂ ਵਿੱਚ ਸ਼ੁਰੂ ਹੋਣ ਵਾਲੇ ਖੇਡ ਮੇਲੇ ਪੰਜਾਬ ਦੇ ਸੁਨਹਿਰੇ ਭਵਿੱਖ ਦਾ ਗਵਾਹ ਬਣਨਗੇ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਸੂਚਨਾ ਤੇ ਲੋਕ ਸੰਪਰਕ ਮੰਤਰੀ ਸਰਦਾਰ ਚੇਤਨ ਸਿੰਘ ਜੋੜੇ ਮਾਜਰਾ ਨੇ ਅੱਜ ਪਿੰਡ ਸੋਢਾਂ ਵਿਖੇ ਨੌਜਵਾਨ ਸਭਾ ਗੁੱਗਾ ਮਾੜੀ ਕਮੇਟੀ ਤੇ ਨਗਰ ਪੰਚਾਇਤ ਵੱਲੋਂ ਕਰਵਾਏ ਗਏ 23ਵੇਂ ਕਬੱਡੀ ਕੱਪ ਦੌਰਾਨ ਖਿਡਾਰੀਆਂ ਨਾਲ ਜਾਣ ਪਛਾਣ ਕਰਨ ਮੌਕੇ ਕਹੇ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਖੇਡਾਂ ਵਤਨ ਪੰਜਾਬ ਦੀਆਂ ਦਾ ਤੀਜਾ ਸੀਜ਼ਨ ਸ਼ੁਰੂ ਹੋ ਰਿਹਾ ਹੈ।
ਇੱਧਰ ਜਸਵੀਰ ਬੰਟੀ ਨੰਬਰਦਾਰ, ਭਰਾ ਸਾਡਾ ਵੱਡਾ ਬਾਈ ਬੰਟੀ ਨੰਬਰਦਾਰ ਵੀ ਵਿਸ਼ੇਸ਼ ਤੌਰ ਤੇ ਆਇਆ ਹੈ। ਜਾਂ ਸਮਾਜ ਸੇਵੀ ਕੰਮ ਹੋਵੇ, ਸਾਡੇ ਗਰੀਬ ਪਰਿਵਾਰਾਂ ਦੀ ਗੱਲ ਹੋਵੇ ਜਾਂ ਪੰਜਾਬ ਦੇ ਕਿਸੇ ਵੀ ਕੰਮ ਦੀ ਗੱਲ ਹੋਵੇ, ਵੱਡਾ ਪ੍ਰਾਊਡ।
ਸੁੱਖੀ ਯਾਦਗਾਰੀ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਮੈਂ ਨਿੱਪੀ ਬਾਈ ਦਾ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਰਾਏ ਸਾਹਿਬ ਦਾ, ਮੇਰੇ ਛੋਟੇ ਵੀਰ ਜੀਪੀ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਦਰਸ਼ਨ ਕਰਨ ਦਾ ਜਿਹੜਾ ਮੌਕਾ ਮਿਲਿਆ ਜੀ। ਬਹੁਤ ਚੰਗਾ ਉਪਰਾਲਾ ਹੈ ਜਿਹੜਾ ਨਗਰ ਵੱਲੋਂ, ਸਾਡੇ ਭਰਾ ਨਿੱਪੀ ਵੱਲੋਂ ਜਿਹੜਾ ਕੀਤਾ ਜਾ ਰਿਹਾ, ਜਿਨ੍ਹਾਂ ਨੇ ਆਪਣੇ ਭਰਾ ਨੂੰ ਯਾਦ ਕਰਦੇ ਹੋਏ ਇਹ ਜਿਹੜਾ ਕਬੱਡੀ ਦਾ ਟੂਰਨਾਮੈਂਟ, ਵੱਡਾ ਟੂਰਨਾਮੈਂਟ ਹੈ ਜਿਹੜਾ ਕਰਵਾਇਆ ਜਾ ਰਿਹਾ, ਜਿੱਥੇ ਪੰਜਾਬ ਦੇ ਵਿੱਚ ਖੇਡਾਂ, ਰੌਣਕ ਮੇਲੇ ਜਿਹੜੇ ਹੋਣ ਲੱਗ ਗਏ, ਉਹ ਇੱਕ ਆਉਣ ਵਾਲੇ ਚੰਗੇ ਸਮੇਂ ਦੀ ਨਿਸ਼ਾਨੀ ਹੈ, ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਵੀ ਕੱਲ੍ਹ ਨੂੰ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ, ਉਹਨਾਂ ਦਾ ਸੰਗਰੂਰ ਤੋਂ ਆਗਾਜ਼ ਕਰਨ ਲੱਗੇ ਨੇ, ਤਾਂ ਕਿ ਸਾਡੇ ਨੌਜਵਾਨ ਨੇ ਜਿਹੜੇ ਗਲਤ ਰਾਹਾਂ ਤੇ ਕੋਈ ਚੱਲਿਆ, ਉੱਧਰੋਂ ਮੁੜ ਕੇ ਉਹ ਚੰਗੇ ਪਾਸੇ ਆਉਣ, ਤਾਂ ਕਿ ਖੇਡਾਂ ਦੇ ਸਿਰ ਤੇ ਉਹ ਆਪਣੇ ਆਪ ਨੂੰ ਜਿਹੜਾ ਸਟੇਬਲ ਕਰ ਸਕਣ। ਔਰ ਖੇਡਾਂ ਦੇ ਸਿਰ ਤੇ ਹੀ ਜਿਹੜਾ ਬਹੁਤ ਸਾਰੇ, ਤੁਸੀਂ ਹੁਣ ਵੀ ਦੇਖਿਆ ਕਿ ਕਿੰਨੇ ਨੌਜਵਾਨਾਂ ਨੂੰ ਜਿਹੜੀਆਂ ਨੌਕਰੀਆਂ ਮਿਲੀਆਂ ਨੇ, ਔਰ ਮੈਨੂੰ ਉਮੀਦ ਵੀ ਆ ਕਿ ਖੇਡਾਂ ਸਿਰ ਤੇ ਬਹੁਤ ਸਾਰੇ ਨੌਜਵਾਨ ਸਾਡੇ ਅੱਗੇ ਆਉਣਗੇ ਔਰ ਉਹ ਜਿੱਥੇ ਸੂਬੇ ਦਾ ਮਾਣ ਵਧਾਉਣਗੇ, ਦੇਸ਼ ਦਾ ਮਾਣ ਵਧਾਉਣਗੇ, ਉੱਥੇ ਉਹਨਾਂ ਨੂੰ ਚੰਗੀਆਂ ਜਿਹੜੀਆਂ ਪੋਜੀਸ਼ਨਾਂ ਵੀ ਆ ਜਿਹੜੀਆਂ ਮਿਲਣਗੀਆਂ ਔਰ ਉਹਨਾਂ ਨੂੰ ਚੰਗੀਆਂ ਸਰਕਾਰ ਦੇ ਵਿੱਚ ਨੌਕਰੀਆਂ ਵੀ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਸੋ ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਕਿ ਅਸੀਂ ਖੇਡਾਂ ਵੱਲ ਆ ਕੇ ਆਪਣੇ ਪਿੰਡ ਦਾ, ਸ਼ਹਿਰ ਦਾ, ਪੰਜਾਬ ਦਾ, ਦੇਸ਼ ਦਾ ਨਾਮ ਜਿਹੜਾ।
ਗੇਮ ਇੱਕ ਐਸੀ ਚੀਜ਼ ਹੈ ਜਿੱਥੇ ਸਾਨੂੰ ਤੰਦਰੁਸਤ ਰੱਖਦੇ ਆ, ਉੱਥੇ ਨਾਲ ਦੀ ਨਾਲ ਅਸੀਂ ਨਸ਼ੇ ਤੋਂ ਵੀ ਦੂਰ ਜਾਂਦੇ ਹਾਂ। ਸਾਡੇ ਨੌਜਵਾਨ ਨਸ਼ੇ ਤੋਂ ਦੂਰ ਜਾ ਰਹੇ ਨੇ। ਅਸੀਂ ਦੇਖਿਆ ਹਾਕੀ ਦੀ ਟੀਮ ਦੇ ਵਿੱਚ ਚਾਰ ਡੀਐਸਪੀ ਔਰ ਤਿੰਨ ਪੀਸੀਐਸ ਅਫਸਰ ਨੇ। ਇਹ ਪੰਜਾਬ ਸਰਕਾਰ ਦੇ ਨਾਲ ਸਮਝੇ ਤੋਂ ਵਧੀਆ ਉਪਰਾਲਾ ਨਹੀਂ ਹੋ ਸਕਦਾ ਸਾਡੇ ਨੌਜਵਾਨਾਂ ਨੂੰ ਖੇਡ ਦੇ ਮੈਦਾਨ ਵਿੱਚ ਲਿਆਉਣ ਲਈ।
प्रॉपर्टी बेचने और खरीदने के लिए संपर्क करें फेयर डील प्रॉपर्टीज।